ਕੌਡੀ, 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 ਕੌਡੀ।
ਕਹਿੰਦੇ ਵੀ ਰੁਪਿੰਦਰ ਸਿੰਘ 1970 ਸੰਨ ਦੇ ਵਿੱਚ ਬੜੀ ਜਿਹੜੀ ਤੂਤੀ ਬੋਲੀ ਹੈ, ਤੁਸੀਂ ਤੇ ਬੋਲਦੇ ਹੋ ਚੰਨਣ ਸਿੰਘ, ਪਰ ਦੁਨੀਆ ਚੰਨਾ ਚੰਨਾ ਘਾਂਗੇ ਵਾਲਾ ਕਹਿੰਦੀ ਰਹੀ ਹੈ। ਔਰ ਇਹਦੇ ਨਾਲ ਕਹਿੰਦਾ ਵੀ ਸੋਹਣ ਅਰਨੀ ਵਾਲੇ ਦਾ ਬੜਾ ਤਕੜਾ ਖਿਡਾਰੀ ਹੋਇਆ ਹੈ ਔਰ ਮਹਿੰਦਰ ਚੱਕ ਜਮਾਲਗੜ੍ਹੀਆ। ਮੇਰੇ ਵੀਰੋ, ਜਿਹੜੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਵੀ ਇਹ ਕਿੰਨੇ ਤਕੜੇ ਖਿਡਾਰੀ ਹੋਏ ਨੇ। ਜਿਨ੍ਹਾਂ ਜਿਨ੍ਹਾਂ ਨੇ, ਜਿਹੜੇ ਬਜ਼ੁਰਗਾਂ ਨੇ ਚੰਨੇ ਘਾਂਗੇ ਦੀ ਕਬੱਡੀ ਵੇਖੀ ਹੈ, ਸੋਹਣ ਅਰਨੀ ਵਾਲੇ ਦੀ ਕਬੱਡੀ ਵੇਖੀ ਹੈ, ਮਹਿੰਦਰ ਚੱਕ ਜਮਾਲਗੜ੍ਹੀਏ ਦੀ ਕੌਡੀ ਵੇਖੀ ਹੈ, ਉਹ ਬਜ਼ੁਰਗ ਇੱਕ ਵਾਰੀ ਹੱਥ ਖੜ੍ਹਾ ਕਰ ਦੇਣ ਤੇ ਬੜੀ ਮਿਹਰਬਾਨੀ ਹੋਊਗੀ। ਚਾਰ ਚੁਫੇਰੇ ਆਹ ਵੇਖੋ ਹੱਥ ਖੜ੍ਹੇ ਹੋ ਗਏ ਐ। ਇਹਨਾਂ ਨੇ ਖੇਡੀ ਹੋਈ ਕਬੱਡੀ ਵੇਖੀ ਹੈ ਗੁਰਵਿੰਦਰ ਤੇਰੇ ਦਾਦੇ ਦੀ। ਇਹ ਕਿੰਨੇ ਭਾਗਾਂ ਵਾਲੇ ਐ, ਇਹਨਾਂ ਨੇ ਸੋਚਿਆ ਹੀ ਨਹੀਂ ਹੋਣਾ ਯਾਰ ਵੀ ਇਹਦਾ ਪੋਤਾ ਵੀ ਐਡਾ ਤਕੜਾ ਮਹਾਰਥੀ ਹੋਊਗਾ ਕਬੱਡੀ ਦਾ। ਔਰ ਗੁਰਵਿੰਦਰ ਘਾਂਗਾ ਤੇ ਆਪਣੇ ਆਪ ਦੇ ਵਿੱਚ ਇੱਕ ਨਾਮ ਹੈ ਔਰ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰੇ, ਆਪਾਂ ਜ਼ਰੂਰ ਸੋਚਾਂਗੇ ਮੇਰੇ ਵੀਰੋ, ਕੁਝ ਵਧੀਆ ਜਿਹਾ ਸੋਚ ਕੇ ਜਿਹੜਾ ਹੈ ਉਹ ਨਾਂ ਇਸ ਨੌਜਵਾਨ ਦਾ ਰੱਖਾਂਗੇ। ਜੇ ਤੇ ਰਛਪਾਲ ਆਰਮੀ ਵਾਲਾ ਸਾਡਾ ਖੇਮ ਕਰਨੀਆਂ ਸੁਣਦਾ ਹੋਊਗਾ ਤੇ ਉਹ ਤੇ ਮੈਨੂੰ ਕਹਿੰਦਾ ਹੁੰਦਾ ਇਹਦਾ ਨਾਂ ਖਲੀ ਰੱਖ ਦੇ, ਕਿਉਂਕਿ ਗ੍ਰੇਟ ਖਲੀ ਵਰਗੀ ਦਿੱਖ ਹੈ ਇਸ ਨੌਜਵਾਨ ਦੀ।
ਸਹੀ ਹੈ।
ਮੈਂ ਕਿਹਾ ਵੀ ਸੋਚਾਂਗੇ। ਔਰ ਕੋਈ ਇਹਨੂੰ 911 ਵੀ ਕਹਿੰਦਾ ਹੈ ਔਰ ਵੱਖੋ ਵੱਖਰੇ ਨਾਂ ਨੇ ਮੇਰੇ ਵੀਰੋ ਖੇਡ ਕਬੱਡੀ ਦੇ ਵਿੱਚ।
5911, 5911।
ਬੱਗੇ ਪਿੰਡ ਵਾਲੇ ਦੁੱਲੇ ਨੂੰ ਪਿਆਰ ਕਰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਣਗੇ। ਅੱਜ ਕਹਿੰਦੇ ਯਾਰੀਆਂ ਪੁਗਾਉਣ ਦੇ ਲਈ। ਲੈ ਵੀ ਵੀਰੇ, ਇਹਨੂੰ ਨਾਲ ਆ ਜਾਣ ਦੇ, ਕੋਈ ਗੱਲ ਨਹੀਂ, ਇਹ ਤੇ ਪੱਕਾ ਸਾਥੀ ਹੈ, ਇਹ ਇਹਦਾ ਪੱਕਾ ਸਾਥੀ ਹੈ, ਇਹਨੂੰ ਨਾ ਕੱਢ ਦੀਂ ਕਿਤੇ, ਫਿਰ ਦੁੱਲੇ ਨੇ ਵੀ ਕਹਿ ਦੇਣਾ ਵੀ ਮੈਂ ਵੀ ਚੱਲਿਆ। ਸੋ ਮੇਰਾ ਭਰਾ ਬਣ ਕੇ ਥੋੜ੍ਹਾ ਪਿਆਰ ਨਾਲ, ਸਤਿਕਾਰ ਦੇ ਨਾਲ ਸਾਰੇ ਵੀਰ ਨੇ ਜਿਹੜੇ ਉਹ ਇੱਕ ਸਾਈਡ ਤੇ ਆਪੇ ਆ ਕੇ ਬੈਠ ਜਾਣਗੇ। ਇਹ ਹਰ ਰੋਜ਼ ਆਉਂਦੇ ਆ, ਇਹਨਾਂ ਦੀ ਵੀ ਜ਼ਿੰਮੇਵਾਰੀ ਵੱਡੀ ਹੈ ਦੁੱਲੇ ਤੇ। ਸੋ ਮੇਰਾ ਭਰਾ ਬਣ ਕੇ ਜਿਹੜੇ ਮੇਰੇ ਵੀਰ ਆਏ, ਅਸੀਂ ਆਪੇ ਇੱਕ ਸਾਈਡ ਤੇ ਬਿਠਾ ਦਿਆਂਗੇ। ਬੜੀ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਦੁੱਲਿਆ, ਜੀ ਆਇਆਂ ਨੂੰ। ਸੋ ਆਪਾਂ ਜਲਦੀ ਦੇ ਨਾਲ ਹੀ ਮੈਚ ਦੀ ਜਿਹੜੀ ਸ਼ੁਰੂਆਤ ਹੈ ਉਹ ਖੇਡ ਮੈਦਾਨ ਦੇ ਵਿੱਚ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।